ਹਾਂਜੀ, ਬਹੁਤ ਬਹੁਤ ਧੰਨਵਾਦ ਬਲਰਾਜ ਜੀ। ਤੇ ਸਭ ਤੋਂ ਪਹਿਲਾਂ ਤੇ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਬਲਰਾਜ ਜੀ ਨੇ ਦੱਸਿਆ ਕਿ ਅਸੀਂ ਇੱਕ ਜੋ ਵੀ ਆ ਵੀ ਇੱਕ ਹਿੱਸਾ ਆ ਸਮਾਜ ਦੇ, ਤੇ ਆਜ਼ਾਦੀ ਦੇ ਵੰਡ ਬਾਰੇ, ਆਜ਼ਾਦੀ ਕਹਿ ਦਿੰਦੇ ਹੋ ਜਾਂ ਵੰਡ ਬਾਰੇ ਬਹੁਤ ਕੁਝ ਲਿਖਿਆ ਗਿਆ ਤੇ ਕਿਹਾ ਗਿਆ ਹੈ। ਤੇ ਮਾਸਟਰ ਤਾਰਾ ਸਿੰਘ ਦੇ ਵੀ ਸਿੱਖਾਂ ਦੀ ਅਗਵਾਈ ਦੇ ਬਾਰੇ ਬਹੁਤ ਕੁਝ ਪੜ੍ਹਿਆ ਸੁਣਿਆ ਹੈ, ਪਰ ਅ- ਅੱਜ ਦਾ ਜਿਹੜਾ ਮੈਂ ਵਿਸ਼ਾ ਚੁਣਿਆ ਹੈ ਇਹਦੇ ਬਾਰੇ ਮੈਨੂੰ ਕੋਈ ਖਾਸ ਜਾਣਕਾਰੀ ਨਹੀਂ ਸੀ ਹੈਗੀ, ਐਵੇਂ ਕਵਾਂ। ਤੇ ਥੋੜ੍ਹਾ ਚਿਰ ਹੋਇਆ ਮੇਰੇ ਨੂੰ ਪਤਾ ਲੱਗਾ ਤੇ ਮੈਂ ਕਿਹਾ ਵੀ ਇਹ ਇੱਕ ਮੈਨੂੰ ਜਿਵੇਂ ਬਲਰਾਜ ਜੀ ਕਹਿੰਦੇ ਸੀ ਕਿ ਅਹ, ਨਵੀਂ ਕੋਈ ਗੱਲ ਜਾਂ ਇੰਟਰਸਟਿੰਗ ਟਾਪਿਕ ਆ, ਤੇ ਮੈਂ ਸੋਚਿਆ ਕਿ ਸੰਗਤ ਨਾਲ ਸਾਂਝੀ ਕੀਤੀ ਜਾਵੇ। ਤੇ ਅੱਜ ਦਾ ਟਾਈਟਲ ਜਿਵੇਂ ਤੁਸੀਂ ਸਕਰੀਨ ਨਜ਼ਰ ਆ ਰਹੀ ਜੀ ਸਭ ਨੂੰ, ਜੇ ਨਹੀਂ ਆ ਰਹੀ ਤੇ ਦੱਸ ਦੱਸ ਸਕਦੇ ਜੀ।
ਹਾਂਜੀ, ਆ ਰਹੀ ਹੈ ਜੀ।
ਹਾਂਜੀ ਹਾਂਜੀ। ਪੰਜਾਬ ਦੀ ਵੰਡ ਤੋਂ ਪਹਿਲਾਂ ਬਣਾਈ ਅਕਾਲ ਫੌਜ। ਫੌਜ ਦਾ ਤੇ ਆਪਾਂ ਨੂੰ ਪਤਾ ਹੀ ਹੈ ਜੀ। ਤੇ ਹੁਣ ਇਹ ਅੱਗੇ ਮੈਂ ਇੱਕ ਅਕਾਲ ਸੈਨਾ ਦੇ ਬਾਰੇ ਕੁਝ ਹਫ਼ਤੇ ਪਹਿਲਾਂ ਗੱਲਬਾਤ ਕੀਤੀ ਸੀ, ਉਹ ਬਣੀ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਤੋਂ। ਲੇਕਿਨ ਇਹ ਜਿਹੜੀ ਆ ਕਿ ਇਹ ਅਕਾਲ ਫੌਜ ਜਿਹੜੀ ਸੀ ਬਣਾਈ ਗਈ, ਉਹ ਇਹ ਜਿਹੜੀ ਖਾਸ ਕਰਕੇ ਇਹ ਆਜ਼ਾਦ ਵੰਡ ਤੋਂ ਪਹਿਲਾਂ ਬਣੀ ਸੀ ਉੱਨੀ ਸੌ ਸੰਤਾਲੀ 'ਚ। ਇਹ ਜਿਹੜੀ ਸੀ ਜੀ ਇੱਕ ਫੌਜੀ ਅਹ, ਅਕਾਲੀ ਦਲ ਤੇ ਪਹਿਲਾਂ ਹੀ ਹੈਗਾ ਸੀ, ਤੇ ਜੋ ਵੀ ਸਾਰਾ ਆਪਾਂ ਨੂੰ ਪਤਾ ਹੈ, ਇਹ ਇੱਕ ਫੌਜੀ ਸੰਗਠਨ ਬਣਾਇਆ ਗਿਆ ਸੀ। ਤੇ ਮਾਰਚ ਅਹ, ਉੱਨੀ ਸੌ ਸੰਤਾਲੀ ਦੇ ਵਿੱਚ ਇਹ ਅਹ, ਬਣਾਈ ਗਈ ਸੀ। ਔਰ ਇਹਦੇ ਜਿਹੜੇ ਅਧਿਕਾਰੀ ਜਿਹੜੇ ਸਨ, ਮੈਂਬਰ ਅਧਿਕਾਰੀ ਸਨ, ਉਹ ਤਨਖਾਹਦਾਰ ਸਨ। ਕਈ ਵਾਰ ਤੇ ਹੁੰਦਾ ਕਿ ਕੋਈ ਤੁਸੀਂ ਕੰਮ ਕਰ ਰਹੇ ਜੇ, ਵਲੰਟੀਅਰ ਕਰ ਰਹੇ ਜੇ, ਲੇਕਿਨ ਇਹਦੇ ਵਿੱਚ ਇਹਨਾਂ ਨੇ ਜਿਵੇਂ ਬਣਾਈ ਸੀ, ਉਹ ਆਪਾਂ ਥੋੜ੍ਹੀ ਅੱਗੇ ਜਾ ਕੇ ਗੱਲ ਕਰਾਂਗੇ, ਉਹ ਤਨਖਾਹਦਾਰ ਸਨ। ਫਿਰ ਦੂਸਰਾ ਹੈ ਕਿ ਉਹਦੇ ਵਿੱਚ ਪੁਰਾਣੇ ਤਜਰਬੇਕਾਰ ਫੌਜੀ ਅਧਿਕਾਰੀ ਜਿਹੜੇ ਰਿਟਾਇਰਡ ਬੰਦੇ ਸਨ, ਨਿਹੰਗ ਸਿੰਘ ਤੇ ਪਿੰਡਾਂ ਦੇ ਪਹਿਲਵਾਨ ਵੀ ਸ਼ਾਮਲ ਸਨ। ਅੱਗੇ ਜਾ ਕੇ ਆਪਾਂ ਫਿਰ ਹੋਰ ਦੇਖਾਂਗੇ ਜੀ ਕਿ ਹੋਰ ਵੀ ਕਾਫੀ ਅ, ਆਰੰਭ ਕਿਵੇਂ ਹੋਇਆ ਤੇ ਕਿਹੜੇ ਕਿਹੜੇ ਤਰ੍ਹਾਂ ਦੇ ਇਹਦੇ ਵਿੱਚ ਅ, ਲੋਕ ਸਨ ਜਾਂ ਜਿਹੜੇ ਮੈਂਬਰ ਸਨ। ਇਹਦਾ ਆਰੰਭ ਇਸ ਤਰ੍ਹਾਂ ਹੋਇਆ ਜੀ ਕਿ ਰਾਵਲਪਿੰਡੀ ਦੇ ਬਲਾਤਕਾਰ ਵਰਗੇ ਵਗੈਰਾ ਜਿਹੜੇ ਕਤਲੇਆਮ ਦੇ ਪ੍ਰਤੀਕਰਮ ਵਜੋਂ, ਕਿਉਂਕਿ ਆਪਾਂ ਪੜ੍ਹਿਆ ਕਿ ਸਭ ਤੋਂ ਪਹਿਲਾਂ ਜਿਹੜੇ ਥੋੜ੍ਹੇ ਜਿਹੇ ਅਮ, ਅਹ, ਹਿੰਦੂਆਂ ਤੇ ਸਿੱਖਾਂ ਇੱਕ ਬੰਨੇ ਤੇ ਮੁਸਲਮਾਨ ਇੱਕ ਬੰਨੇ, ਉੱਥੇ ਸ਼ੁਰੂ ਹੋਇਆ ਸੀ ਰਾਵਲਪਿੰਡੀ ਤੋਂ। ਉਹ ਮੇਰੇ ਖਿਆਲ ਪੰਤਾਲੀ ਛਿਆਲੀ ਦੇ ਵਿੱਚ ਸ਼ੁਰੂ ਹੋ ਗਿਆ ਸੀ। ਤੇ ਮੁਸਲਿਮ ਲੀਗ ਦੇ ਹਮਲੇ ਵਗੈਰਾ ਹੋਏ ਤੇ ਉਹਦੇ ਅਹ, ਬਾਰੇ ਤਿਆਰ ਰਹਿਣ ਵਾਸਤੇ ਫਿਰ ਫਰਵਰੀ ਉੱਨੀ ਸੌ ਸੰਤਾਲੀ ਦੇ ਵਿੱਚ ਸਿੱਖ ਆਗੂਆਂ ਨੇ ਚਰਚਾ ਸ਼ੁਰੂ ਕੀਤੀ। ਤੇ ਮਾਰਚ ਉੱਨੀ ਸੌ ਸੰਤਾਲੀ ਦੇ ਵਿੱਚ ਇੱਕ ਸੰਗ ਫੌਜੀ ਸੰਗਠਨ ਅਕਾਲ ਫੌਜ ਬਣਾਈ ਗਈ, ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ ਅੱਜ, ਜਿਸ ਵਿੱਚ ਤਨਖਾਹਦਾਰ ਅਧਿਕਾਰੀ ਸਨ, ਜਿਵੇਂ ਮੈਂ ਪਹਿਲਾਂ ਵੀ ਕਿਹਾ ਹੈ। ਮਾਸਟਰ ਤਾਰਾ ਸਿੰਘ ਜੀ ਨੇ ਕਿਹਾ ਕਿ ਉਹਨਾਂ ਦਾ ਉਦੇਸ਼ ਜਿਹੜਾ ਹੈ ਉਹ ਇੱਕ ਫੌਜੀ ਸੰਗਠਨ ਨੂੰ ਗਠਨ ਕਰਨਾ ਹੈ।
ਇਸ ਉਦੇਸ਼ ਲਈ ਕੀ ਹੋਇਆ ਕਿ ਅਕਾਲੀ ਦਲ ਨੇ ਹਥਿਆਰ ਖਰੀਦਣ ਤੇ ਸਿਪਾਹੀਆਂ ਨੂੰ ਭੁਗਤਾਨ ਕਰਨ ਲਈ ਫੰਡ ਇਕੱਠਾ ਕਰਨ ਦੀ ਮੁਹਿੰਮ ਚਲਾਈ। ਸਭ ਤੋਂ ਪਹਿਲਾਂ ਮਾਸਟਰ ਤਾਰਾ ਸਿੰਘ ਜੀ ਨੇ ਅਜੀਤ ਅਖਬਾਰ ਵਿੱਚ ਇਸ਼ਤਿਹਾਰਬਾਜ਼ੀ ਕੀਤੀ ਤੇ ਸ਼ਹਿਰੋਂ ਸ਼ਹਿਰ ਜਾ ਕੇ ਯਾਤਰਾ ਵੀ ਕੀਤੀ, ਗੱਲਾਂ ਬਾਤਾਂ ਕੀਤੀਆਂ। ਲਾਇਲਪੁਰ ਚੋਂ ਬਾਰਾਂ ਹਜ਼ਾਰ ਕਹਿੰਦੇ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਇਕੱਠੇ ਹੋਏ ਪਹਿਲਾਂ, ਤੇ ਬੰਗਾਲ ਦੇ ਰਹਿਣ ਵਾਲੇ ਮਾਰਵਾੜੀ ਜਿਹੜੇ ਸਨ ਕਾਰੋਬਾਰੀ, ਉਹਨਾਂ ਚੋਂ ਡੇਢ ਲੱਖ ਰੁਪਈਆ ਇਕੱਠਾ। ਫਿਰ ਮਈ ਦੇ ਸੰਤਾਲੀ ਤੱਕ ਪੰਜਾਹ ਲੱਖ ਰੁਪਈਏ ਜਿਹੜੇ ਸੀ ਨਾ, ਉਹ ਇਕੱਠੇ ਹੋ ਗਏ। ਹੁਣ ਤੁਸੀਂ ਮਤਲਬ ਪੰਜਾਹ ਪੰਜਾਹ ਲੱਖ ਰੁਪਈਏ ਜਿਹੜਾ ਕਾਫੀ ਵੱਡੀ ਰਕਮ ਆ, ਜੇ ਤੁਸੀਂ ਹੁਣ ਦੇ ਹਿਸਾਬ ਨਾਲ ਉਹਨੂੰ ਦੇਖ ਲਓ, ਤੇ ਉਸ ਵੇਲੇ ਵਾਸਤੇ ਪੰਜਾਹ ਲੱਖ ਰੁਪਈਆ ਬਹੁਤ ਵੱਡੀ ਰਕਮ ਸੀ। ਇਹ ਹੈ ਜੀ ਚਿੱਤਰ ਇੱਕ। ਇਹਨਾਂ ਨੇ ਜਿਵੇਂ ਫੌਜੀ ਆਊਟਫਿਟ ਸੀ, ਅਕਾਲ ਫੌਜ ਦਾ ਵਰਦੀਧਾਰੀ ਸਿਪਾਹੀ, ਉਹਦੀ ਵਰਦੀ 'ਚ ਕੀ ਸੀ? ਗੂੜ੍ਹੀ ਨੀਲੀ ਪੱਗ, ਜਿਹੜੇ ਕਿ ਐਕਸਪੈਕਟ ਆਪਾਂ ਕਰ ਸਕਦੇ ਹਾਂ, ਖਾਕੀ ਕਮੀਜ਼ ਫੌਜ ਦੇ ਵਿੱਚ, ਕਮਰ ਕੱਸਾ ਵੀ ਤੁਹਾਨੂੰ ਹਥਿਆਰਾਂ ਵਾਸਤੇ ਚਾਹੀਦਾ ਸੀ, ਲੰਮੀ ਕਿਰਪਾਨ ਤੇ ਜਿਹੜੀ ਪੈਂਟ ਜਾਂ ਜੀ ਤੁਸੀਂ ਕਹਿ ਲਓ, ਉਹ ਗੋਡਿਆਂ ਤੋਂ ਉੱਪਰ ਖੁੱਲ੍ਹੀ ਤੇ ਥੱਲੇ ਭੀੜੀ ਸੀ। ਇਹੋ ਜਿਹੀ ਹੈ ਉਦੋਂ ਘੋੜ ਸਵਾਰੀ ਦੇ ਵਿੱਚ ਵਰਤੀ ਜਾਂਦੀ ਸੀ। ਸੋ ਇਹ ਇਹਦੀ ਜਿਹੜੀ ਸੀ ਯੂਨੀਫਾਰਮ ਪ੍ਰੋਪਰ ਬਣੀ। ਤੇ ਇਸ ਤੋਂ ਅੱਗੇ ਜੀ ਫਿਰ ਆਪਾਂ ਦੇਖਦੇ ਹਾਂ ਇਹਦੀ ਇੱਕ ਕਾਫੀ, ਕਿਉਂਕਿ ਜਦੋਂ ਦੇਖਣਾ ਸ਼ੁਰੂ ਕੀਤਾ ਤੇ ਲੱਭਾ ਕਿ ਖੁਸ਼ਵੰਤ ਸਿੰਘ ਹੋਰਾਂ ਨੇ ਅੰਗਰੇਜ਼ੀ ਦਾ ਇੱਕ ਨਾਵਲ ਲਿਖਿਆ ਸੀ ਟ੍ਰੇਨ ਟੂ ਪਾਕਿਸਤਾਨ। ਇਹਦੀ ਜਥੇ ਦੀ ਵਰਦੀ ਦਾ ਵਰਣਨ ਕੀਤਾ ਪੂਰਾ ਜੀ, ਉਹਦਾ ਇੰਗਲਿਸ਼ ਦੇ ਵਿੱਚ ਸੀ, ਉਹਦਾ ਪੰਜਾਬੀ ਅਨੁਵਾਦ ਕਰਕੇ ਮੈਂ ਫਿਰ ਇੱਥੇ ਪਾਇਆ ਹੈ। ਉਹ ਉਹਨੇ ਇਸ ਤਰ੍ਹਾਂ ਜਿਹੜੀ ਉਹਨੇ ਜਿਵੇਂ ਐਕਸਪਲੇਨੇਸ਼ਨ ਲਿਖੀ ਸੀ, ਮੈਂ ਉਹੀ ਇੱਥੇ ਲਿਖੀ ਹੈ ਜੀ। ਗਰੁੱਪ ਵਿੱਚੋਂ ਇੱਕ ਜੋ ਆਗੂ ਜਾਪਦਾ ਸੀ ਨੇ ਦੂਜਿਆਂ ਨੂੰ ਬੈਠਣ ਦਾ ਇਸ਼ਾਰਾ ਕੀਤਾ, ਸਾਰੇ ਬੈਠ ਗਏ। ਆਗੂ ਦਾ ਹਮਲਾਵਰ ਸੁਭਾਅ ਸੀ। ਉਹ ਕਿਸ਼ੋਰ ਅਵਸਥਾ ਵਿੱਚ ਇੱਕ ਮੁੰਡਾ ਸੀ ਜਿਸ ਨੇ ਛੋਟੀ ਜਿਹੀ ਦਾੜ੍ਹੀ ਚਮਕ ਦੇਣ ਵਾਲੇ ਪਦਾਰਥ ਵਰਤ ਕੇ ਠੋਡੀ ਨਾਲ ਲਾਈ ਸੀ। ਉਹ ਛੋਟੇ ਕੱਦ ਤੇ ਪਤਲੇ ਪਤਲੇ ਸਰੀਰ ਵਾਲਾ ਸੀ ਅਤੇ ਕੁਝ ਹੱਦ ਤੱਕ ਇਸਤਰੀਆਂ ਵਾਂਗ ਵਿਹਾਰ ਕਰਨ ਕਰਦਾ ਲੱਗ ਰਿਹਾ ਸੀ। ਉਸਦੀ ਚਮਕਦਾਰ ਨੀਲੀ ਪੱਗ ਦੇ ਤਿੱਖੇ ਕੋਣ ਹੇਠ ਜਿਵੇਂ ਇੱਕ ਚਮਕਦਾਰ ਲਾਲ ਰਿਬਨ ਦਿਖਾਈ ਦੇ ਰਿਹਾ ਸੀ, ਜਿਵੇਂ ਕਿ ਆਪਾਂ ਸਾਰੇ ਆਮ ਕਰਕੇ ਪੰਜਾਹ ਥੱਲੇ ਬੰਨ੍ਹਦੇ ਹਾਂ, ਉਹਨੂੰ ਕਹਿ ਦਿੰਦੇ ਹਾਂ। ਖਾਕੀ ਫੌਜੀ ਕਮੀਜ਼ ਦੇ ਉੱਤੇ ਉਸਦੇ ਗੋਲ ਝੁਕਦੇ ਮੋਢਿਆਂ ਤੋਂ ਢਿੱਲੀ ਲਟਕ ਰਹੀ ਸੀ। ਕਿਉਂਕਿ ਜਿਵੇਂ ਲਿਖਿਆ ਸੀ ਮੈਂ ਉਹ ਸਾਰਾ ਹੀ ਆਪ ਨੂੰ ਪੜ੍ਹ ਕੇ ਇਸ ਕਰਕੇ ਸੁਣਾ ਰਿਹਾ ਕਿ ਉਹਨੇ ਇਹਦੇ ਵਿੱਚ ਸਾਰੀ ਐਕਸਪਲੇਨੇਸ਼ਨ ਕਿਵੇਂ ਕਿਵੇਂ ਦਿੱਤੀ ਆ ਉਹਦੇ ਵਿੱਚ, ਆਪਣੇ ਨਾਵਲ ਦੇ ਵਿੱਚ। ਉਹਦੀ ਤੰਗ ਛਾਤੀ ਉੱਤੇ ਗੋਲੀਆਂ ਨਾਲ ਭਰਿਆ ਹੋਇਆ ਇੱਕ ਚਮੜੇ ਦਾ ਪਟਾ ਸੀ, ਜਿਸ ਦਾ ਉਸਦੀ ਕਮਰ ਨਾਲ ਜਿਹੜਾ ਉਸਦੀ ਕਮਰ ਨਾਲ ਜੁੜਿਆ ਹੋਇਆ ਸੀ।
ਹਥਿਆਰ ਰੱਖਣ ਵਾਲੀ ਜਗ੍ਹਾ ਵਿੱਚ ਇੱਕ ਪਾਸੇ ਪਿਸਤੌਲ, ਜਿਵੇਂ ਆਪਾਂ ਵਰਦੀ 'ਚ ਪਹਿਲਾਂ ਦੇਖ ਦੇਖ ਬੈਠੇ ਹਾਂ, ਦੇਖ ਚੁੱਕੇ ਹਾਂ, ਤੇ ਇੱਕ ਹੱਥਾ ਬਾਹਰ ਨਿਕਲਿਆ ਹੋਇਆ ਸੀ ਤੇ ਦੂਜੇ ਪਾਸੇ ਇੱਕ ਛੁਰਾ ਸੀ। ਉਹਨੂੰ ਆਪਾਂ ਕਿਰਪਾਨ ਕਹਿ ਲਓ ਜਾਂ ਜੋ ਵੀ ਆ, ਛੋਟੀ ਕਿਰਪਾਨ ਕਹਿ ਲਓ। ਇੰਜ ਲੱਗ ਰਿਹਾ ਸੀ ਕਿ ਜਿਵੇਂ ਉਸਦੀ ਮਾਂ ਨੇ ਉਸਨੂੰ ਇੱਕ ਅਮਰੀਕੀ ਕਾਊਬਾਏ ਵਾਂਗ ਸਜਾਇਆ ਹੋਵੇ। ਜੇ ਤੁਸੀਂ ਆਪ ਜਿਹੜੀ ਮੈਂ ਹੁਣੇ ਪਿਕਚਰ ਦਿਖਾਈ ਸੀ, ਉਹਦੇ ਪਹਿਲੀ ਸਲਾਈਡ ਦੇ ਵਿੱਚ ਵੀ ਉਹ ਵੀ ਬਿਲਕੁਲ ਉਸੇ ਤਰ੍ਹਾਂ ਹੀ ਉਹ ਜਿਹੜੀ ਪੈਂਟ ਵੀ ਆ ਇਸੇ ਤਰ੍ਹਾਂ ਦੀ, ਕਾਊਬਾਏ ਵਗੈਰਾ ਦੀ ਇਸੇ ਤਰ੍ਹਾਂ ਦੀਆਂ ਪੈਂਟ ਵਗੈਰਾ ਹੁੰਦੀਆਂ ਸੀ। ਉਹਦੇ ਮੁੱਖ ਆਗੂ ਕਿਹੜੇ ਸਨ ਜੀ? ਉਹ ਮਾਸਟਰ ਤਾਰਾ ਸਿੰਘ ਤੇ ਅਕਾਲੀ ਦਲ ਦੇ, ਇਹ ਤੇ ਆਪਾਂ ਸਾਰਿਆਂ ਨੂੰ ਪਤਾ, ਸੇਵਾਦਾਰ ਸਨ ਤੇ ਜਥਿਆਂ ਵੱਲੋਂ ਬੁਲਾਰੇ ਸਨ। ਸਰਦਾਰ ਬਲਦੇਵ ਸਿੰਘ ਦੇ ਨਾਲ ਨੇਤਾਵਾਂ ਵੱਲੋਂ ਸਿੱਖ ਪ੍ਰਤੀਨਿਧ ਵਜੋਂ ਜਾਣੇ ਜਾਂਦੇ ਸਨ। ਜੇ ਗਵਰਨਮੈਂਟ ਦੇ ਨਾਲ ਜਾਂ ਕਿਸੇ ਲੀਡਰਸ਼ਿਪ ਦੇ ਨਾਲ ਗੱਲ ਕਰਨੀ ਹੁੰਦੀ ਸੀ ਤੇ ਇਹ ਦੋਵੇਂ ਆਪਾਂ ਨੂੰ ਪਤਾ ਹੈ ਕਿ ਇਹ ਗੱਲ ਕਰਨ ਜਾਂਦੇ ਸੀ। ਇਸ ਤੋਂ ਇਲਾਵਾ ਜੀ ਗਿਆਨੀ ਕਰਤਾਰ ਸਿੰਘ ਮਾਝਾ, ਮਾਲਵਾ, ਦੁਆਬਾ, ਗੁਜਰਾਂਵਾਲਾ, ਸ਼ਾਹਪੁਰ, ਸਿਆਲਕੋਟ, ਰਾਵਲਪਿੰਡੀ, ਹਿਸਾਰ ਤੇ ਗੁਜਰਾਤ ਦੇ ਸਥਾਨਕ ਜਥੇਦਾਰਾਂ ਨਾਲ ਮੁਲਾਕਾਤਾਂ ਕਰਨ, ਹਥਿਆਰ ਖਰੀਦਣ ਤੇ ਸਿਪਾਹੀਆਂ ਨੂੰ ਤਨਖਾਹ ਦੇਣ ਲਈ ਫੰਡ ਵੰਡਣ ਦੀ ਜ਼ਿੰਮੇਵਾਰੀ ਸੀ ਉਹਨਾਂ ਕੋਲ। ਊਧਮ ਸਿੰਘ ਨਾਗੋਕੇ, ਆਪਾਂ ਇਹਨਾਂ ਦੇ ਨਾਂ ਸਾਰਿਆਂ ਦੇ ਸੁਣੇ ਨੇ। ਈਸ਼ਰ ਸਿੰਘ ਮਝੈਲ ਤੇ ਸੋਹਣ ਸਿੰਘ ਜਲਾਲ ਉਸਮਾਨ ਨੇ ਮਾਝਾ ਵਿੱਚ ਰਹਿਤ ਕਰਮਚਾਰੀਆਂ ਵਜੋਂ ਸੇਵਾ ਨਿਭਾਈ। ਨਾਲ ਹੀ ਮਾਝਾ ਵਿੱਚ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਈ ਤੇ ਮਜ਼ਬੂਤ ਕੀਤੀ। ਜਥੇਦਾਰ ਮੋਹਨ ਸਿੰਘ ਨਾਗੋਕੇ ਉੱਨੀ ਸੌ ਪੈਂਤੀ ਤੋਂ ਜਿਹੜੇ ਉੱਨੀ ਸੌ ਅਠਤਾਲੀ ਤੱਕ ਅਕਾਲ ਤਖਤ ਦੇ ਜਥੇਦਾਰ ਸਨ, ਜਿਨ੍ਹਾਂ ਨੇ ਇਹਨਾਂ ਨੇ ਕਿ ਪਾਕਿਸਤਾਨ ਤੋਂ ਆਏ ਸ਼ਰਨਾਰਥੀਆਂ ਦੇ ਪੁਨਰਵਾਸ ਲਈ ਸਿੱਖ ਵਰਗ ਨਾਲ ਕੰਮ ਕੀਤਾ। ਸੋ ਇਹ ਸਨ ਜੀ ਜਿਹੜੇ ਮੇਨ ਜਥੇ ਆਗੂ ਸਨ। ਅੱਗੇ ਇੱਕ ਹੋਰ ਚਿੱਤਰ ਹੈ ਜੀ ਕਿ ਜਿਹਦੇ ਵਿੱਚ ਮੁੱਖ ਆਗੂ ਜਿਹੜੇ ਦਿਖਾਏ ਗਏ ਨੇ, ਊਧਮ ਸਿੰਘ ਨਾਗੋਕੇ, ਫਿਰ ਈਸ਼ਰ ਸਿੰਘ ਮਝੈਲ, ਮਾਸਟਰ ਤਾਰਾ ਸਿੰਘ ਜੀ ਥੱਲੇ ਕੁਰਸੀ ਬੈਠੇ ਹੋਏ ਨੇ, ਤੇ ਦਰਸ਼ਨ ਸਿੰਘ ਫੇਰੂਮਾਨ ਤੇ ਜਥੇਦਾਰ ਮੋਹਨ ਸਿੰਘ। ਸੋ ਇਹ ਇੱਕ ਜੀ ਚਿੱਤਰ ਮੈਨੂੰ ਲੱਭਾ ਜਿਹੜਾ ਕਿ ਉਹ ਜਿਹੜੇ ਆਗੂ ਤੇ ਉਹਨਾਂ ਦੀ ਵੀ ਦੇਖੋ ਤੁਸੀਂ, ਮਾਸਟਰ ਤਾਰਾ ਸਿੰਘ ਹਰਾਂ ਤੋਂ ਤੋਂ ਬਿਨਾਂ ਬਾਕੀ ਸਾਰਿਆਂ ਨੇ ਉਹ ਸੇਮ ਟਾਈਪ ਦੀ ਇੱਕ ਯੂਨੀਫਾਰਮ ਪਾਈ ਹੋਈ ਹੈ। ਫਿਰ ਜੀ ਇਹ ਹੋਇਆ ਕਿ ਆਜ਼ਾਦ ਹਿੰਦ ਫੌਜ ਦੇ ਜਿਹੜੇ ਅਫਸਰ ਉਸ ਵੇਲੇ ਤੱਕ ਉਹ ਸੁਭਾਸ਼ ਚੰਦਰ ਬੋਸ ਦੀ ਜਿਹੜੀ ਸੀ ਉਹ ਖਤਮ ਹੋ ਚੁੱਕਾ ਸੀ, ਤੇ ਇਸ ਕਰਕੇ ਉਹ ਵੀ ਫਿਰ ਇੱਧਰ ਆ ਗਏ ਅਕਾਲ ਫੌਜ ਦੇ ਵਿੱਚ, ਉਹਨਾਂ ਨੇ ਵੀ ਯੋਗਦਾਨ ਪਾਇਆ ਕਿਉਂਕਿ ਉਹਨਾਂ ਦੀ ਫੌਜੀ ਸਿਖਲਾਈ ਬਹੁਤ ਵਧੀਆ ਸੀ। ਇਸ ਕਰਕੇ ਉਹਨਾਂ ਨੂੰ ਕਾਫੀ ਭਾਰੀ ਗਿਣਤੀ ਵਿੱਚ ਭਰਤੀ ਕੀਤਾ ਗਿਆ।
ਦੂਸਰੇ ਦੂਜੇ ਵਿਦ- ਅਹ ਵਿਸ਼ਵ ਯੁੱਧ ਵਿੱਚ ਆਪਣੀ ਅਸਫਲਤ ਅਸਫਲਤਾ ਦੇ ਕਾਰਨ ਸਿੱਖ ਆਜ਼ਾਦ ਫੌਜ ਹਿੰਦ ਫੌਜ ਅਫਸਰਾਂ ਨੇ ਸੁਭਾਸ਼ ਚੰਦਰ ਬੋਸ ਦੀ ਧਰਮ ਨਿਰਪੱਖ ਦੇਸ਼ ਭਗਤੀ ਵਿੱਚ ਆਪਣਾ ਵਿਸ਼ਵਾਸ ਗਵਾ ਦਿੱਤਾ ਸੀ। ਨਤੀਜੇ ਵਜੋਂ ਉਹ ਅਕਾਲ ਫ- ਫੌਜ ਦੇ ਅਤੇ ਅਕਾਲ ਸੈਨਾ ਹੋਣ ਵਿ- ਵਿੱਚ ਸ਼ਾਮਲ ਹੋਣ ਲਈ ਤਿਆਰ ਹੋ ਗਏ। ਉਸ ਵੇਲੇ ਇੱਕ ਅਕਾਲ ਸੈਨਾ ਵੀ ਬਣਾਈ ਸੀ ਬਣੀ ਸੀ, ਲੇਕਿਨ ਉਹਦਾ ਜਿਹੜਾ ਸੀ ਮਕਸਦ ਉਹ ਮੈਂਬਰਸ਼ਿਪ, ਉਹ ਮੋਸਟਲੀ ਅਕਾਲੀ ਦਲ ਦੇ ਮੈਂਬਰ ਸਨ, ਜਿਹੜੇ ਕਿ ਇਹਨਾਂ ਨੇ ਆਪਣਾ ਇੱਕ ਗਰੁੱਪ ਥੋੜਾ ਬਣਾਇਆ ਸੀ ਅਹ, ਪੈਸੇ ਇਕੱਠੇ ਕਰਨ ਜਾਂ ਹੋਰ ਇਹੋ ਜਿਹੇ ਕੁਛ ਵਲੰਟੀਅਰ, ਉਹ ਵਲੰਟੀਅਰ ਸੀ। ਸੋ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਅਹ, ਉਹ ਦੂਸਰੇ ਸੀ ਜਿਹੜੇ ਪੇਡ, ਮੈਂ ਜਿਵੇਂ ਪਹਿਲਾਂ ਦੱਸਿਆ ਕਿ ਉਹ ਪੂਰੇ ਜਿਵੇਂ ਭਰਤੀ ਕੀਤੇ ਗਏ ਸੀ। ਤੇ ਮਾਰਚ ਅਖੀਰ ਤੱਕ ਸੰਤਾਲੀ ਦੇ ਅਖੀਰ ਵਿੱਚ ਸਰਦਾਰ ਸਨਮੁਖ ਸਿੰਘ ਨੇ ਜਸਟ ਕੁਛ ਅਹ, ਜਿਵੇਂ ਆਜ਼ਾਦ ਹਿੰਦ ਫੌਜ ਨੇ ਅੰਮ੍ਰਿਤਸਰ ਵਿੱਚ ਚਾਰ ਸੌ ਆਜ਼ਾਦ ਹਿੰਦ ਫੌਜ ਦੇ ਅਫਸਰਾਂ ਨੂੰ ਅਕਾਲ ਫੌਜ ਵਿੱਚ ਸ਼ਾਮਲ ਕੀਤਾ ਸੀ। ਮਾਝਾ, ਮਾਲਵਾ, ਦੁਆਬਾ, ਗੁਜਰਾਂਵਾਲਾ, ਲਾਇਲਪੁਰ ਅਤੇ ਸਾਰੇ ਇਲਾਕੇ ਆਜ਼ਾਦ ਹਿੰਦ ਫੌਜ ਅਫਸਰਾਂ ਲਈ ਅ, ਭਰਤੀ ਲਈ ਸਰਗਰਮ ਸਥਾਨ ਸਨ, ਕਿਉਂਕਿ ਉਸ ਵੇਲੇ ਉਹ ਆਪਣੇ ਘਰਾਂ 'ਚ ਆ ਚੁੱਕੇ ਸੀ ਵਾਪਸ, ਤੇ ਇਸ ਕਰਕੇ ਕਿਉਂਕਿ ਉਹਨਾਂ ਨੂੰ ਉਹਦੀ ਟ੍ਰੇਨਿੰਗ ਸੀ। ਆਹ ਇੱਕ ਪਿਕਚਰ ਹੈ ਜੀ ਕਿ ਅ, ਚਿੱਤਰ ਆ ਕਿ ਜਿਹਦੇ ਵਿੱਚ ਇੱਕ ਸਿੱਖ ਜਥਾ ਹੈ, ਕੁਛ ਇਹਦੇ ਨਾਲ ਸਾਬਕਾ ਹਿੰਦ ਫੌਜ ਦੇ ਅਧਿਕਾਰੀ ਵੀ ਨੇ। ਉਹ ਜਿਹੜੇ ਨੇ ਉਹ ਤੁਸੀਂ ਦੇਖੋ, ਉਹਨਾਂ ਨੇ ਸਾਰਿਆਂ ਨੇ ਟ੍ਰੈਂਚ ਕੋਟ ਪਾਏ ਨੇ। ਇੱਕ, ਦੋ, ਤਿੰਨ, ਅ, ਚਾਰ, ਪੰਜ ਨੇ ਜੀ, ਆਹ ਵੀ ਉਹੀ ਨੇ ਮੇਰੇ ਖਿਆਲ। ਸੋ ਇਹ ਇੱਕ ਚਿੱਤਰ ਤੁਹਾਨੂੰ ਦੱਸਦਾ ਕਿ ਜਥੇ ਵੀ ਇਸ ਤਰ੍ਹਾਂ ਬਣੇ ਸਨ ਔਰ ਜਿਹੜੇ ਸਨ ਕਿ ਉਹਦੇ ਵਿੱਚ ਆਜ਼ਾਦ ਹਿੰਦ ਫੌਜ ਦੇ ਮੈਂਬਰ ਵੀ ਸਨ। ਫੇਰ ਜੀ ਕਿ ਦੂਸਰਾ ਜਿਹੜਾ ਮੇਨ ਸੀ ਨਿਹੰਗ ਸਿੰਘ ਆਜ਼ਾਦ ਇਸ ਫੌਜ ਦੇ ਵਿੱਚ, ਇਸ ਦਾ ਇਹ ਆ ਕਿ ਆਜ਼ਾ- ਆਜ਼ਾਦੀ ਜਾਂ ਵੰਡ ਤੋਂ ਪਹਿਲਾਂ ਮਹੀਨੇ ਦੇ ਮਹੀਨਿਆਂ ਵਿੱਚ ਬਹੁਤ ਸਾਰੇ ਹਿੰਦੂ ਤੇ ਸਿੱਖ ਨਿਹੰਗ ਬਣ ਗਏ ਸਨ। ਉਹ ਮੈਂ ਅੱਗੇ ਜਾ ਕੇ ਉਹ ਟੇਬਲ ਅਖੀਰ ਤੇ ਦਿੱਤਾ ਆ ਤੇ ਉਹਦੇ ਵਿੱਚ ਆਪਾਂ ਦੇਖਾਂਗੇ ਨੰਬਰ ਜਿਹੜਾ ਆ। ਗੁਰਦਾਸਪੁਰ ਵਿੱਚ ਅੰਦਾਜ਼ਨ ਛੇ ਸੌ ਨਿਹੰਗ ਸਿੰਘ ਬਣਾਏ ਗਏ ਸਨ। ਕਸੂਰ, ਗੁਰਦਾਸਪੁਰ, ਅੰਮ੍ਰਿਤਸਰ, ਕਰਨਾਲ, ਲੁਧਿਆਣਾ, ਪੰਜਾਬ ਤੇ ਪੰਜਾਬ ਦੇ ਹੋਰ ਸ਼ਹਿਰਾਂ ਵਿੱਚ ਵੀ ਇਸੇ ਤਰ੍ਹਾਂ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋਏ ਸਨ, ਕਿਉਂਕਿ ਇਹਦਾ ਇੱਕ ਇਹ ਵੀ ਹੋਇਆ ਕਿ ਜਿਹੜੇ ਹਿੰਦੂ ਵੀ ਸਨ, ਉਹਦਾ ਥੱਲੇ ਥੋੜ੍ਹਾ ਜਿਹਾ ਦਿੱਤਾ ਹੈ ਕਾਰਨ। ਲਾਹੌਰ ਖੇਤਰ ਦੇ ਮੁੱਖ ਦਫ਼ਤਰ ਦੇ ਵਿੱਚ ਇੱਕ ਪੱਤਰ ਦੇ ਅਨੁਸਾਰ ਪੰਜਾਬ ਸੀ I D ਨੇ ਰਿਪੋਰਟ ਕੀਤੀ ਕਿ ਨਿਹੰਗ ਸਿੱਖਾਂ ਦੀ ਗਿਣਤੀ ਨਾਲ ਹਾਲ ਹੀ ਵਿੱਚ ਕਾਫੀ ਵਾਧਾ ਹੋ ਰਿਹਾ। ਸੋ ਜਿਹੜਾ ਸ਼ੋਅ ਕਰਦਾ ਹੈ ਇਹਨਾਂ ਦੀ ਗਵਰਨਮੈਂਟ ਦੇ ਵਿੱਚ ਸੀ I D ਦੀਆਂ ਰਿਪੋਰਟਾਂ ਵੀ ਜਾਣੀਆਂ ਸ਼ੁਰੂ। ਇਹ ਇਹਦਾ ਪਰਪਸ ਕੀ ਸੀ? ਉਹ ਲਿਖਿਆ ਕਿ ਇਹ ਹਥਿਆਰ ਚੁੱਕ ਸਕਣ ਦੇ ਉਦੇਸ਼ ਨਾਲ ਕੀਤੇ ਜਾ ਰਹੇ ਨਕਲੀ ਧਰਮ ਪਰਿਵਰਤਨ ਦੇ ਕਾਰਨ ਮੰਨਿਆ ਜਾਂਦਾ ਸੀ। ਸੀ I D ਵਾਲੇ ਇਹ ਵੀ ਲਿਖਦੇ ਸੀ ਕਿ ਉਸ ਵੇਲੇ ਜਿਹੜੇ ਹਿੰਦੂ ਜਾਂ ਹੋਰ ਕੋਈ ਬਾਕੀ ਸਿੱਖ ਵੀ ਹਥਿਆਰ ਨਹੀਂ ਸੀ ਚੁੱਕ ਸਕਦੇ, ਲੇਕਿਨ ਨਿਹੰਗ ਸਿੰਘਾਂ ਨੂੰ ਕਿਉਂਕਿ ਅਲਾਉਡ ਸੀ, ਇਸ ਕਰਕੇ ਉਹਦਾ ਸੀ ਕਿ ਲੋਕਾਂ ਨੂੰ ਕਿ ਚਲੋ ਨਿਹੰਗ ਸਿੰਘ ਬਣ ਜਾਓ, ਆਪਾਂ ਹਥਿਆਰ। ਉਹਦੇ ਦੋ ਕਾਰਨ ਹੋ ਸਕਦੇ, ਇੱਕ ਤਾਂ ਜਥਿਆਂ ਦੇ ਵਿੱਚ ਸ਼ਾਮਲ, ਇੱਕ ਆਪਣੇ ਡਿਫੈਂਸ ਵਾਸਤੇ ਵੀ ਤਾਂ ਹੀ ਆਪਣੇ ਲੋਕ ਕਈ ਉਹਨਾਂ ਦਾ ਸੀ ਕਿ ਨਿਹੰਗ ਸਿੰਘ ਬਣ ਕੇ ਅਸੀਂ ਆਪਣੇ ਹਥਿਆਰ ਕੋਲ ਰੱਖ ਸਕਾਂਗੇ ਤੇ ਆਪਣਾ ਵੀ ਜਿਹੜਾ ਰੱਖਿਆ ਕਰ ਸਕਾਂਗੇ। ਕਿਉਂਕਿ ਜਿਵੇਂ ਥੱਲੇ ਲਿਖਿਆ ਹੈ ਕਿ ਨਿਹੰਗ ਸਿੰਘਾਂ ਨੂੰ ਨਿਸ਼ਾਨ ਸਾਹਿਬ ਜਾਂ ਬਰਛਾ ਚੁੱਕਣ ਦੀ ਇਜਾਜ਼ਤ ਸੀ, ਜਿਨ੍ਹਾਂ ਨੂੰ ਪੰਜਾਬ ਪਬਲਿਕ ਸੇਫਟੀ ਆਰਡੀਨੈਂਸ ਦੇ ਖਤਰਨਾਕ ਤਹਿਤ ਖਤਰਨਾਕ ਤੌਰ ਤੇ ਪਰੇਸ਼ਾਨ ਖੇਤਰਾਂ ਵਜੋਂ ਸ਼੍ਰੇਣੀਬੱਧ ਨਹੀਂ ਕੀਤਾ ਗਿਆ ਹੈ। ਸੋ ਇਹਦਾ ਵੀ ਇੱਕ ਕਾਰਨ ਸੀ ਕਿ ਕਾਫੀ ਉਦੋਂ ਨਿਹੰਗ ਸਿੰਘ ਬਣੇ ਤੇ ਉਹਦੇ ਨਾਲ ਧਰਮ ਪਰਿਵਰਤਨ ਵੀ ਹੋਇਆ। ਹੁਣ ਉਹ ਕਿੰਨੇ ਠੀਕ ਰਹੇ ਬਾਅਦ ਚ ਫਿਰ ਇਹਦਾ ਕੋਈ ਪਤਾ ਨਹੀਂ। ਇਹ ਕਾਫੀ ਕਿਉਂਕਿ ਦਲ ਜਿਹੜੇ ਸਨ ਫੌਜ ਬਣਾਉਣ ਵਾਸਤੇ ਪ੍ਰਚਾਰਕ ਸਨ ਜਾਂ ਦੂਜੇ ਜਿਹੜੇ ਉਹਨਾਂ ਦੇ ਪ੍ਰਭਾਵਿਤ ਹੋ ਰਿਹਾ ਸੀ। ਬਿਧੀ ਚੰਦ ਦਲ ਦੇ ਬਾਬਾ ਸੋਹਣ ਸਿੰਘ, ਬਾਬਾ ਦਇਆ ਸਿੰਘ ਤੇ ਜਥੇਦਾਰ ਤਾਰਾ ਸਿੰਘ ਸਾਰੇ ਪੰਜਾਬ ਭਰ ਵਿੱਚ ਵੱਡੇ ਪੱਧਰ ਤੇ ਧਰਮ ਪਰਿਵਰਤਨ ਵਿੱਚ ਲੱਗੇ ਹੋਏ ਸਨ। ਫੇਰ ਕੀ ਕਿ ਤਿੰਨ ਮਹੀਨਿਆਂ ਦੇ ਵਿੱਚ ਬਾਬਾ ਸੋਹਣ ਸਿੰਘ ਨੇ ਤਿੰਨ ਹਜ਼ਾਰ ਇੱਕ ਸੌ ਇਕਵੰਜਾ ਹਿੰਦੂਆਂ ਤੇ ਸਿੱਖਾਂ ਨੂੰ ਨਿਹੰਗ ਵਜੋਂ ਦੀਖਿਆ ਦਿੱਤੀ ਸੀ। ਇਸ ਤੋਂ ਇਲਾਵਾ ਬੁੱਢਾ ਦਲ ਨੇ ਖੁਦ ਸੱਤ ਸੌ ਲੋਕਾਂ ਨੂੰ ਦੀਖਿਆ ਦਿੱਤੀ ਸੀ। ਇੱਕ ਅਧਿਕਾਰਤ ਪਰ ਰੂੜੀਵਾਦੀ ਅੰਦਾਜ਼ੇ ਅਨੁਸਾਰ ਅਪ੍ਰੈਲ ਤੋਂ ਜੁਲਾਈ ਉੱਨੀ ਸੌ ਸੰਤਾਲੀ ਵਿੱਚ ਚੌਦਾਂ ਹਜ਼ਾਰ ਲੋਕਾਂ ਨੂੰ ਨਿਹੰਗ ਸਿੰਘ ਵਜੋਂ ਦੀਖਿਆ ਦਿੱਤੀ ਗਈ ਸੀ। ਇਹਦੇ ਵਿੱਚ ਇੱਕ ਅੱਗੇ ਵੀ ਹੈ ਕਿ ਨਿਹੰਗ ਸਿੰਘਾਂ ਦਾ ਇੱਕ ਹਿੱਸਾ ਡੁੱਲੀ ਜਥੇ ਸਨ। ਇਹਨਾਂ ਨੂੰ ਹਾਈ ਕਮਾਂਡ ਦੁਆਰਾ ਵਿਰੋਧੀ ਪਿੰਡਾਂ ਵਿੱਚ ਡਕੈਤੀਆਂ ਤੇ ਅਪਰਾਧ ਕਰਨ ਦੇ ਇਰਾਦੇ ਨਾਲ ਬਣਾਇਆ ਗਿਆ ਸੀ। ਇਹਨਾਂ ਨੂੰ ਮੋਗਾ ਤੇ ਗੁਰਦਾਸਪੁਰ ਵਿੱਚ ਪਾਇਆ ਗਿਆ ਸੀ, ਜਿਸ ਦੇ ਤਕਰੀਬਨ ਇੱਕ ਸੌ ਮੈਂਬਰ ਸਨ। ਸੋ ਥੋੜ੍ਹੇ ਜਿਹੇ ਇਸ ਤਰੀਕੇ ਨਾਲ ਵੀ ਆਪਾਂ ਦੇਖਿਆ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਕੁਝ ਲੋਕ ਇਸ ਤਰ੍ਹਾਂ ਦੇ ਕੰਮ ਕਰਨ ਵਿੱਚ ਇਨਵੋਲਵ ਹੈਗੇ ਸੀ। ਇੱਕ ਹੋਰ ਗੱਲ ਜਿਹੜੀ ਉੱਥੇ ਲਿਖੀ ਆ ਧਿਆਨਯੋਗ ਸੀ ਕਿ ਸਾਰੀਆਂ ਜਾਤਾਂ ਲਈ ਖੁੱਲ੍ਹੀ ਸੀ, ਕੋਈ ਵੀ ਬਣ ਸਕਦਾ। ਇਹ ਨਹੀਂ ਕਿ ਕੋਈ ਉੱਪਰਲੀ ਜਾਂ ਨੀਚੀ ਜਾਤ ਦਾ ਇਹੋ ਜਿਹਾ ਕੋਈ। ਇਸ ਵਿੱਚ ਰਾਏ ਸਿੱਖ, ਲਬਾਣੇ ਸਿੱਖ ਵੱਡੀ ਗਿਣਤੀ ਵਿੱਚ ਅਗਵਾਈ ਕਰਦੇ ਸਨ।
ਅੱਗੇ ਜਾ ਕੇ ਆਪਾਂ ਦੇ ਜੀ ਜਿਹੜਾ ਮੈਂ ਅੱਗੇ ਟੇਬਲ ਦੇ ਬਾਰੇ ਗੱਲ ਕੀਤੀ ਸੀ ਕਿ ਇਹ ਇੱਕ ਜੀ ਪਹਿਲਾ ਪੰਨਾ ਆ, ਇੱਕ ਹਿੰਦੂਆਂ ਦੇ ਸਿੱਖਾਂ ਦੇ ਵੇਰਵੇ ਦਾ ਪਹਿਲਾ ਪੰਨਾ। ਇਹ ਗਵਰਨਮੈਂਟ ਦੀ ਇੱਕ ਰਿਪੋਰਟ ਸੀ। ਉਹਦੇ ਵਿੱਚ ਭਿੱਖੀਵਿੰਡ ਜ਼ਿਲ੍ਹਾ ਲਾਹੌਰ ਦੇ ਵਿੱਚ ਸੌ ਸਿੱਖ ਨਿਹੰਗ ਸਿੰਘ ਬਣੇ ਸੋਹਣ ਸਿੰਘ ਰਾਹੀਂ। ਨੇੜਲੇ ਹੋਰ ਪਿੰਡਾਂ ਵਿੱਚ ਵੀ ਸਿੱਖ ਨਿਹੰਗ ਸਜੇ। ਬੁਰਜ ਫੂਲਾ, ਫਿਰ ਇਹਦੇ ਇਹਦੇ ਮੈਂ ਦੋ ਵੱਡੇ ਕਾਲਮ ਬਣਾਏ ਜੀ। ਇੱਕ ਫਿਰ ਜਲੰਧਰ ਦੇ ਵਿੱਚ ਪੱਚੀ ਹਿੰਦੂ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕ ਕੇ ਸਿੱਖ ਬਣੇ। ਖਾਮੋਕੇ ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ ਜ਼ਿਲ੍ਹਾ ਗੁਜਰਾਂਵਾਲਾ ਦੇ ਵਿੱਚ ਪੰਜ ਸੌ ਨੌਜਵਾਨ ਸਿੱਖ ਨਿਹੰਗ ਸਜੇ ਗੁਰਦੁਆਰੇ ਦੀ ਰਾਖੀ ਲਈ। ਹੁਣ ਹਰ ਇੱਕ ਦਾ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਸਿਰਫ ਵੱਡੇ ਲੈਵਲ ਤੇ ਨਹੀਂ, ਛੋਟੇ ਲੈਵਲ ਤੇ ਵੀ ਕੋਈ ਆਪਣੀ ਰਾਖੀ ਲਈ, ਗੁਰਦੁਆਰਿਆਂ ਦੇ ਲੋਕਲ ਆਪਣੀ ਰਾਖੀ ਲਈ ਵੀ ਕਾਫੀ ਇਹ ਕੰਮ ਚੱਲ ਰਿਹਾ ਸੀ। ਸੁਰ ਸਿੰਘ ਝਬਾਲ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ 'ਚ ਆ, ਇੱਕ ਸੌ ਸੱਤਰ ਸਿੱਖ ਨਿਹੰਗ ਸਜੇ। ਭਿੱਖੀਵਿੰਡ ਜ਼ਿਲ੍ਹਾ ਲਾਹੌਰ ਬਾਬਾ ਸੋਹਣ ਸਿੰਘ ਨੇ ਇਸ ਖੇਤਰ ਵਿੱਚ ਦੋ ਸੌ ਪੰਜਾਹ ਨਿਹੰਗ ਸਿੰਘ ਸਿੱਖ ਸਜਾਏ। ਸਿੱਖਾਂ ਨੇ ਕਸੂਰ ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਰਾਏਕੋਟ ਜ਼ਿਲ੍ਹਾ ਲੁਧਿਆਣਾ ਵਿੱਚ ਵੀ ਪ੍ਰਚਾਰ ਕੀਤਾ। ਫਿਰ ਜੀ ਗੁਰਦੁਆਰਾ ਸਿੰਘ ਸਭਾ ਸ਼ੇਖੂਪੁਰਾ ਗਿਆਨੀ ਰਤਨ ਸਿੰਘ ਨੇ ਤੀਹ ਹਿੰਦੂ ਜਿਹੜੇ ਸੀ ਨਿਹੰਗ ਸਿੰਘ ਸਜਾਏ। ਭਾਈ ਫੇਰੂ ਜ਼ਿਲ੍ਹਾ ਲਾਹੌਰ ਇੱਕ ਸੌ ਪੰਜ ਸਿੱਖ ਨਿਹੰਗ ਸਿੰਘ ਸਜੇ। ਸੱਜੇ ਬੰਨੇ ਜੇ ਦੋ ਜਿਹੜੀਆਂ ਕਾਲਮ ਨੇ, ਬੁਰਜ ਫੂਲਾ ਸਿੰਘ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਸੌ ਸਿੱਖ ਨਿਹੰਗ ਸਿੰਘ ਬਣੇ। ਤਰਨਤਾਰਨ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸੌ ਸਿੱਖਾਂ ਨੇ ਅੰਮ੍ਰਿਤ ਛਕਿਆ। ਲਾਇਲਪੁਰ ਜ਼ਿਲ੍ਹੇ ਦੇ ਵਿੱਚ ਬੁੱਢਾ ਦਲ ਨੇ ਕੁਝ ਨਿਹੰਗਾਂ ਸਿੰਘਾਂ ਨੇ ਲਾਇਲਪੁਰ ਜ਼ਿਲ੍ਹੇ ਵਿੱਚ ਲੋਕਾਂ ਨੂੰ ਦੌਰਾ ਕੀਤਾ ਤੇ ਬਹੁਤ ਲੋਕ ਨਿਹੰਗ ਸਿੰਘ ਸਜੇ। ਕੋਟ ਰਾਧਾ ਕੋਟ ਰਾਧਾ ਕਿਸ਼ਨ ਲਾਹੌਰ ਜ਼ਿਲ੍ਹਾ, ਮੇਰੇ ਖਿਆਲ ਇੱਥੇ ਗਲਤੀ ਲੱਗਦੀ ਹੈ, ਕੋਟ ਹੋਣਾ ਚਾਹੀਦਾ ਹੈ, ਕੋਟ ਲਿਖਿਆ ਗਿਆ। ਬਾਬਾ ਸੋਹਣ ਸਿੰਘ ਨੇ ਛਪੰਜਾ ਸਿੱਖਾਂ ਨੂੰ ਨਿਹੰਗ ਸਿੰਘ ਸਜਾਇਆ। ਕੰਗਣਪੁਰ ਲਾਹੌਰ ਜ਼ਿਲ੍ਹੇ ਦੇ ਵਿੱਚ ਬਾਬਾ ਸੋਹਣ ਸਿੰਘ ਨੇ ਛਪੰਜਾ ਰਾਏ ਸਿੱਖਾਂ ਨੂੰ ਨਿਹੰਗ ਸਿੰਘ ਸਜਾਇਆ। ਗੁਜਰਾਂਵਾਲਾ ਜ਼ਿਲ੍ਹੇ ਦੇ ਵਿੱਚ ਤੀਹ ਸਿੱਖਾਂ ਅੰਮ੍ਰਿਤ ਛਕਿਆ। ਰੋਪੜ ਤਹਿਸੀਲ ਅੰਬਾਲਾ ਜ਼ਿਲ੍ਹੇ ਦੇ ਵਿੱਚ ਖਰੜ ਤਹਿਸੀਲ ਵਿੱਚ ਚਾਰ ਸੌ ਸਿੱਖਾਂ ਨੇ ਜਥੇਦਾਰ ਤਾਰਾ ਸਿੰਘ ਕੋਲ ਅੰਮ੍ਰਿਤ ਛਕਿਆ। ਸੋ ਅੱਜ ਦਾ ਜਿਹੜਾ ਮੇਰਾ ਲੈਕਚਰ ਹੈ ਸੀ ਜੀ, ਇਹ ਗੱਲਬਾਤ ਇਹ ਇੰਨੀ ਸੀ, ਮੈਨੂੰ ਜਿੱਥੋਂ ਤੱਕ ਜਿੰਨੀ ਕੁ ਜਾਣਕਾਰੀ ਲੱਭੀ ਤੇ ਉਹ ਮੈਂ ਆਪਦੇ ਹਾਜ਼ਰ ਕੀਤੀ ਆ। ਤੇ ਜੇ ਕੋਈ ਇਹਦਾ ਕੋਈ ਸਵਾਲ ਹੋਵੇ, ਕਮੈਂਟਸ ਹੋਣ, ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਤੁਹਾਡੇ ਸੁਝਾਅ ਸਿਰ ਮੱਥੇ ਤੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।